ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਅਰਲੀ ਮਾਰਨਿੰਗ, ਜਿਹੜਾ ਇੱਧਰ ਲਾਅ ਗੇਟ ਏਰੀਆ ਦੇ ਵਿੱਚ ਕੁਝ ਲੜਕੇ ਜਿਹੜੇ PG 'ਚ ਰਹਿੰਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਮੌਕੇ ਤੇ ਆਪਣੀ ਪੁਲਿਸ ਪਾਰਟੀ ਸਾਰੀਆਂ ਆਈਆਂ। ਇੱਥੋਂ ਅਸੀਂ ਸੱਤ ਅੱਠ ਬੰਦੇ ਜਿਹੜੇ ਹੈ ਉਹ ਰਾਉਂਡ ਅਪ ਕੀਤੇ ਹੈਗੇ ਆ। We are registering the case ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਹਾਂ ਔਰ ਸਾਡੀ ਪੁਲਿਸ ਪਾਰਟੀਜ਼ ਡਿਪਿਊਟਡ ਨੇ ਆਲਰੇਡੀ।
ਮੈਡਮ, ਕੋਈ ਖੋਲ ਵਗੈਰਾ ਬਰਾਮਦ ਹੋਇਆ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ। ਹਾਂਜੀ, ਇੱਕ ਫਾਇਰਿੰਗ ਰਿਪੋਰਟ ਹੋਈ ਹੈ ਤੇ ਕੁਝ ਸਾਨੂੰ ਅ, ਖੋਲ ਮਿਲੇ ਹੈ ਔਰ ਅਸੀਂ ਬੰਦੇ ਕਾਫੀ ਸਾਰੇ ਰਾਉਂਡ ਅਪ ਕਰ ਲਏ, ਸੱਤ ਅੱਠ ਬੰਦੇ ਰਾਉਂਡ ਅਪ ਕਰ ਲਏ ਹੈਗੇ ਆ ਔਰ ਪੁਲਿਸ ਪਾਰਟੀਜ਼ ਡਿਪਿਊਟਡ ਨੇ already. We are registering the case. ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਅਰਲੀ ਮਾਰਨਿੰਗ, ਜਿਹੜਾ ਇੱਧਰ ਲਾਅ ਗੇਟ ਏਰੀਆ ਦੇ ਵਿੱਚ ਕੁਝ ਲੜਕੇ ਜਿਹੜੇ PG 'ਚ ਰਹਿੰਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਮੌਕੇ ਤੇ ਆਪਣੀ ਪੁਲਿਸ ਪਾਰਟੀ ਸਾਰੀਆਂ ਆਈਆਂ। ਇੱਥੋਂ ਅਸੀਂ ਸੱਤ ਅੱਠ ਬੰਦੇ ਜਿਹੜੇ ਹੈ ਉਹ ਰਾਉਂਡ ਅਪ ਕੀਤੇ ਹੈਗੇ ਆ। We are registering the case ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਹਾਂ ਔਰ ਸਾਡੀ ਪੁਲਿਸ ਪਾਰਟੀਜ਼ ਡਿਪਿਊਟਡ ਨੇ ਆਲਰੇਡੀ।
ਮੈਡਮ, ਕੋਈ ਖੋਲ ਵਗੈਰਾ ਬਰਾਮਦ ਹੋਇਆ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ। ਹਾਂਜੀ, ਇੱਕ ਫਾਇਰਿੰਗ ਰਿਪੋਰਟ ਹੋਈ ਹੈ ਤੇ ਕੁਝ ਸਾਨੂੰ ਅ, ਖੋਲ ਮਿਲੇ ਹੈ ਔਰ ਅਸੀਂ ਬੰਦੇ ਕਾਫੀ ਸਾਰੇ ਰਾਉਂਡ ਅਪ ਕਰ ਲਏ, ਸੱਤ ਅੱਠ ਬੰਦੇ ਰਾਉਂਡ ਅਪ ਕਰ ਲਏ ਹੈਗੇ ਆ ਔਰ ਪੁਲਿਸ ਪਾਰਟੀਜ਼ ਡਿਪਿਊਟਡ ਨੇ already. We are registering the case.